ਖਬਰ ਤੁਹਾਨੂੰ ਗੁਰਦਾਸਪੁਰ ਦੇ ਧਾਲੀਵਾਲ ਦੀ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਇਲੈਕਟ੍ਰੋਨਿਕ ਮਾਲਕ ਦੀ ਦੁਕਾਨ ਨੂੰ ਭਿਆਨਕ ਅੱਗ ਲੱਗੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਨੱਬੇ ਲੱਖ ਰੁਪਏ ਦੇ ਕਰੀਬ ਦਾ ਸਮਾਨ ਸੜ ਕੇ ਸਵਾਹ ਹੋ ਗਿਆ, ਜਿਸ ਦੇ ਵਿੱਚ ਫਰਿੱਜ, ਕੂਲਰ, ਐਲਸੀਡੀਆਂ, ਏਸੀ ਤੇ ਹੋਰ ਕੀਮਤੀ ਸਮਾਨ ਜਿਹੜਾ ਉਸ ਇਲੈਕਟ੍ਰੋਨਿਕ ਦੁਕਾਨ ਦੇ ਵਿੱਚ ਸੀ, ਜਿਸ ਦੇ ਬਾਅਦ ਮਾਲਕ ਭੁੱਬਾਂ ਮਾਰ-ਮਾਰ ਕੇ ਰੋਇਆ। ਉਹਨਾਂ ਵੱਲੋਂ ਕਿਹਾ ਗਿਆ ਕਿ ਬੜੀ ਮਿਹਨਤ ਦੇ ਨਾਲ ਇਹ ਪੂਰੀ ਦੁਕਾਨ ਨੂੰ ਖੜਾ ਕੀਤਾ ਸੀ, ਕਾਫੀ ਸਮਾਨ ਨੱਬੇ ਲੱਖ ਰੁਪਏ ਦਾ ਬਣਾਇਆ ਸੀ, ਪਰ ਅੱਜ ਉਹਨਾਂ ਦੀ ਅੱਖਾਂ ਦੇ ਸਾਹਮਣੇ ਜਦੋਂ ਇਹ ਸਮਾਨ ਸੜਿਆ ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਹੈ। ਇਸ ਮੌਕੇ ਜਦੋਂ ਅੱਗ ਲੱਗੀ ਹੋਈ ਸੀ ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤਾਂ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਦੱਸਿਆ ਜਾ ਰਿਹਾ ਕਿ ਦੋ ਚਾਰ ਤੋਂ ਬਾਅਦ ਹੋਰ ਵੀ ਗੱਡੀਆਂ ਜਿਹੜੀਆਂ ਮੰਗਾਉਣੀਆਂ ਪਈਆਂ ਕਿ ਅੱਗ ਇੰਨੀ ਭਿਆਨਕ ਸੀ। ਅਜੇ ਭਾਵੇਂ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗਿਆ, ਪਰ ਦੂਜੇ ਪਾਸੇ ਜੋ ਇਲੈਕਟ੍ਰੋਨਿਕ ਮਾਲਕ ਦੁਕਾਨ ਦਾ ਸੀ ਉਸ ਨੂੰ ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਹੋਇਆ, ਜਿਸ ਤੋਂ ਬਾਅਦ ਉਸਨੇ ਮੁਆਵਜ਼ੇ ਦੀ ਵੀ ਜਿਹੜੀ ਸਰਕਾਰ ਤੋਂ ਮੰਗ ਕੀਤੀ ਹੈ। ਇਸ ਤਰੀਕੇ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ ਤੇ ਹਮੇਸ਼ਾ ਅਸੀਂ ਵੀ ਆਪਣੇ ਚੈਨਲ ਰਾਹੀਂ ਇਹੀ ਗੱਲ ਆਖਦੇ ਹਾਂ ਕਿ ਆਪਣੀ ਦੁਕਾਨਾਂ ਦੇ ਅੰਦਰ ਜੋ ਸ਼ਾਰਟ ਸਰਕਟ ਹੋਣ ਵਾਲੇ ਪੁਆਇੰਟ ਨੇ ਉਹਨਾਂ ਨੂੰ ਧਿਆਨ ਨਾਲ ਵੇਖਿਆ ਜਾਵੇ, ਜਾਂ ਫਿਰ ਆਪਣੇ ਦੁਕਾਨ ਦੀ ਪੂਰਨ ਤੌਰ ਤੇ ਲਾਈਟ ਜਿਹੜੀ ਬੰਦ ਕਰਕੇ ਆਉਣੀ ਚਾਹੀਦੀ ਹੈ, ਜਿਸ ਤੋਂ ਬਾਅਦ ਕੋਈ ਸ਼ਾਰਟ ਸਰਕਟ ਇਦਾਂ ਦਾ ਹੋ ਨਾ ਸਕੇ। ਪਰ ਇਸ ਮਾਮਲੇ ਦੇ ਵਿੱਚ ਕਾਫੀ ਵੱਡਾ ਨੁਕਸਾਨ ਜਿਹੜਾ ਗੁਰਦਾਸਪੁਰ ਜ਼ਿਲ੍ਹੇ ਦੇ ਧਾਰੀਵਾਲ ਦੇ ਵਿੱਚ ਹੋਇਆ ਹੈ, ਤਾਂ ਇਸ ਨੂੰ ਲੈ ਕੇ ਇਲਾਕੇ ਦੇ ਲੋਕਾਂ ਦੇ ਵਿੱਚ ਵੀ ਹਾਹਾਕਾਰ ਮਚ ਗਈ ਜਦੋਂ ਪਤਾ ਲੱਗਿਆ ਕਿ ਸਭ ਤੋਂ ਵੱਡੀ ਦੁਕਾਨ ਜਿਹੜੀ ਇਲੈਕਟ੍ਰੋਨਿਕ ਦੀ ਜਿਹੜੀ ਮੰਨੀ ਜਾਂਦੀ ਸੀ, ਜਿਹਦੇ ਵਿੱਚ ਕਿ ਕਾਫੀ ਫਰਿੱਜ, ਕਾਫੀ ਕੂਲਰ, ਹੋਰ ਏਸੀ ਵਗੈਰਾ ਜਾਂ ਫਿਰ ਐਲਸੀਡੀ ਦੀ ਗੱਲ ਕਰੀਏ, ਲੋਕ ਸਸਤੇ ਦਾਮਾਂ ਦੇ ਉੱਤੇ ਖਰੀਦਦੇ ਸੀ, ਪਰ ਅੱਜ ਉਸੇ ਦੁਕਾਨ ਨੂੰ ਅੱਗ ਲੱਗੀ ਹੈ। ਤਾਂ ਇਸ ਨੂੰ ਲੈ ਕੇ ਦੁਕਾਨ ਮਾਲਕ ਤੇ ਮੌਕੇ ਦੇ ਅਧਿਕਾਰੀਆਂ ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣੋ।
ਕੁਲਦੀਪ ਰਾਜ ਜੀ। ਤੇ ਬਸ ਭਾਜੀ, ਰਾਤੀ ਮੈਨੂੰ ਮੇਰੇ ਚੌਂਕੀਦਾਰ ਸਾਹਿਬ ਸੀ, ਇਹਨਾਂ ਦਾ ਮੈਨੂੰ ਫੋਨ ਆਇਆ ਦਸ ਵੱਜ ਕੇ ਕੋਈ ਪੱਚੀ ਤੀਹ ਮਿੰਟ ਦੇ, ਕਹਿੰਦੇ ਅੰਦਰੋਂ ਅੱਗ ਦੀ ਬੜੀ ਹੈ। ਮੈਂ ਆਇਆ ਆਂਦਿਆਂ ਸਾਡੇ ਬਾਹਰ ਬੰਬੀ ਦਾ ਪਾਣੀ ਚੱਲਦਾ, ਬਾਲਟੀਆਂ ਬੁਲਟੀਆਂ ਬੜੀਆਂ ਮਾਰੀਆਂ, ਸ਼ਹਿਰ ਵਾਸੀ ਵੀ ਸਾਰੇ ਇੱਥੇ ਬੜੇ, ਉਹਨਾਂ ਦਾ ਬੜਾ ਸਾਥ ਸੀ। ਫਿਰ ਭਾਜੀ ਆਪਣੀ ਫਾਇਰ ਬ੍ਰਿਗੇਡ ਵੀ ਆ ਗਿਆ ਦੋ ਤਿੰਨ, ਪਰ ਉਸ ਤੋਂ ਪਹਿਲਾਂ ਹੀ ਅੰਦਰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਮੈਨੂੰ ਕੁਝ ਵੀ ਨਹੀਂ ਬਚਿਆ ਭਾਜੀ। ਸੀ ਸਾਡੇ ਏਸੀ ਸੀ, ਐਲਈਡੀ ਸੀ, ਵਾਸ਼ਿੰਗ ਮਸ਼ੀਨ ਸੀ, ਗੀਜ਼ਰ ਸੀ, ਬੈਟਰੀ ਸੀ, ਮਤਲਬ ਟੋਟਲ ਇਲੈਕਟ੍ਰੋਨਿਕ ਸਾਰਾ ਸੀ ਭਾਜੀ।
ਅੰਦਾਜ਼ਾ ਕਿੰਨੇ ਕੁ ਸੀ ਏਸੀ ਜਾਂ ਦੂਜਾ ਕੋਈ ਅੰਦਾਜ਼ਾ ਹੈ?
ਕਿੰਨਾ ਕੁ ਨੁਕਸਾਨ ਹੋਇਆ?
ਅੰਦਾਜ਼ਾ?
ਨੁਕਸਾਨ ਭਾਜੀ ਮੇਰਾ ਅਕੋਰਡਿੰਗ ਨੱਬੇ ਕੁ ਲੱਖ ਤੋਂ ਉੱਪਰ ਹੀ ਆ।
ਅੱਗ ਕਿਸ ਤਰ੍ਹਾਂ ਬੁਝੀ, ਕਿਸ ਤਰ੍ਹਾਂ ਹੋਇਆ?
ਅੱਗ ਫਿਰ ਭਾਜੀ ਦੇਖੋ, ਫਾਇਰ ਬ੍ਰਿਗੇਡ ਵੀ ਆ ਗਈਆਂ, ਸ਼ਹਿਰ ਵਾਸੀ ਸਾਡੇ ਸਾਰੇ ਸਾਡੇ ਨਾਲ ਸੀ, ਬਾਹਰ ਸਾਡੀ ਇੱਕ ਬੰਬੀ ਚੱਲਦੀ ਆ, ਨਾਲ ਲੀਚੀਆਂ ਦਾ ਬਾਗ ਆ, ਉਹਨਾਂ ਨੇ ਬੰਬੀ ਚਲਾਈ, ਫਿਰ ਉਸ ਤੋਂ ਪਾ ਪਾਣੀ ਜੋ ਸ਼ਹਿਰ ਦੇ ਬਾਲਟੀਆਂ ਬੂਲਟੀਆਂ, ਅੱਗ ਭਾਜੀ ਕਾਬੂ ਹੋਇਆ ਤਿੰਨ ਚਾਰ ਘੰਟੇ ਬਾਅਦ, ਪਰ ਬਚਿਆ ਕੁਛ ਨਹੀਂ, ਤੁਸੀਂ ਦੇਖ ਹੀ ਲਿਆ ਸਾਰਾ।
ਪਤਾ ਨਹੀਂ ਲੱਗਾ ਕਿਸ ਤਰ੍ਹਾਂ ਅੱਗ ਲੱਗੀ, ਕਿਸ ਤਰ੍ਹਾਂ?
ਨਹੀਂ ਭਾਜੀ, ਅਜੇ ਇਹਦਾ ਇਹਦਾ ਨਹੀਂ ਕੁਝ ਪਤਾ।
ਮੈਂ ਤਾਂ ਕੀ ਮੰਗ ਕੀ ਕਰਦੇ?
ਭਾਈ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਜਿਹੜੀ ਸਾਡੀ ਸਾਰੀ ਉਮਰ ਦੀ ਪੂੰਜੀ ਸੀ, ਉਹ ਬਿਲਕੁਲ ਸੜ ਕੇ ਸੁਆਹ ਹੋ ਚੁੱਕੀ ਹੈ। ਠੀਕ ਹੈ ਜੀ, ਤੇ ਹੁਣ ਪ੍ਰਸ਼ਾਸਨ ਕੋਲ ਇਹੀ ਮੰਗ ਕਰਨੇ ਸਾਡੀ ਮਦਦ ਕੀਤੀ ਜਾਏ। ਜਿਹੜਾ ਸਾਡਾ ਨੁਕਸਾਨ ਹੋਇਆ, ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਆ। ਹੁਣ ਇਹ ਪ੍ਰਸ਼ਾਸਨ ਕੋਲ ਬਸ ਮਦਦ ਮੰਗਦੇ ਆ ਬਈ।
ਅੱਜ ਸਾਡੇ ਸ਼ਹਿਰ ਧਾਰੀਵਾਲ ਵਿੱਚ ਬਹੁਤ ਮੰਦਭਾਗੀ ਘਟਨਾ ਹੋਈ ਆ ਕਿ ਸਾਡੇ ਸ਼ਹਿਰ ਦੇ ਲਾਲਜੀ ਟੀਵੀ ਸੈਂਟਰ ਜੋ ਵਿੱਕੀ ਭਾਜੀ ਚਲਾਉਂਦੇ ਨੇ, ਉਹਨਾਂ ਦਾ ਜੋ ਗੋਡਾਊਨ ਧਾਰੀਵਾਲ ਦੀ ਮੜੀਆਂ ਦੇ ਲਾਗੇ ਆ, ਉਹਦੇ ਵਿੱਚ ਬਹੁਤ ਭਿਆਨਕ ਅੱਗ ਲੱਗ ਗਈ ਰਾਤੀ ਗਿਆਰਾਂ ਵੱਜ ਕੇ ਦਸ ਵੱਜ ਕੇ ਬਵੰਜਾ ਮਿੰਟ ਤੇ, ਜੋ ਕਿ ਬਹੁਤ ਜ਼ਿਆਦਾ ਅੱਗ ਲੱਗਣ ਕਰਕੇ ਉਹਨਾਂ ਦਾ ਕਾਫੀ ਕਰੋੜਾਂ ਰੁਪਇਆ ਦਾ ਨੁਕਸਾਨ ਹੋ ਚੁੱਕਿਆ ਵਾ, ਜਿਹਦੇ ਤੇ ਮੌਕੇ ਤੇ ਫਾਇਰ ਬ੍ਰਿਗੇਡ ਦਾ ਅਸੀਂ ਧੰਨਵਾਦ ਕਰਾਂਗੇ ਜੋ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਕੇ ਉਹਨੇ ਸ਼ਹਿਰ ਵਾਸੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ ਹੈ ਤੇ ਬਹੁਤ ਮਤਲਬ ਕਿ ਉਹਨਾਂ ਦਾ ਨੁਕਸਾਨ ਹੋ ਗਿਆ ਹੈ।
ਅਹ ਹਾਂਜੀ ਸਰ, ਦੱਸ ਦਿਓ ਜੀ ਅਹ, ਇਹ ਕੀ ਅੱਜ ਦਾ ਜਿਹੜਾ ਅੱਗ ਦਾ ਮੰਜ਼ਰ ਸੀਗਾ?
ਸਰ, ਮੇਰਾ ਨਾਮ ਅਮਨਦੀਪ ਹੈ। ਸਰ, ਅਸੀਂ ਗੁਰਦਾਸਪੁਰ ਫਾਇਰ ਸਟੇਸ਼ਨ ਗੁਰਦਾਸਪੁਰ ਤੋਂ ਆਏ ਹਾਂ ਤੇ ਸਰ ਅ, ਬਟਾਲੇ ਤੋਂ ਵੀ ਆਪਣਾ ਫਾਇਰ ਸਟੇਸ਼ਨ ਗੁ- ਅ, ਬਟਾਲੇ ਤੋਂ ਵੀ ਫਾਇਰ ਬ੍ਰਿਗੇਡ ਦੀ ਗੱਡੀਆਂ ਪਹੁੰਚੀਆਂ ਨੇ ਤੇ ਅਸੀਂ ਇੱਥੇ ਦੇਖਿਆ ਕਿ ਬਹੁਤ ਜ਼ਿਆਦਾ ਇਲੈਕਟ੍ਰੋਨਿਕ ਦੀ ਗੋਦਾਮ ਵਿੱਚ ਅੱਗ ਲੱਗੀ ਹੈ। ਸਾਨੂੰ ਦਸ ਬਵੰਜਾ ਦੇ ਸਾਨੂੰ ਕਾਲ ਆਈ ਹੈ।
ਅਹ ਸਰ ਸਰ ਇਹ ਕਿਸ ਜਗ੍ਹਾ ਦੇ ਉੱਤੇ ਤੁਸੀਂ ਪਹੁੰਚੇ ਹੋਏ ਹੋ? ਥੋੜਾ ਜਗ੍ਹਾ ਬਾਰੇ ਦੱਸ ਦਿਓ ਔਰ ਇਸ ਦੇ ਨਾਲ ਹੀ ਹੁਣ ਕੀ ਪੋਜੀਸ਼ਨ ਵਾ ਜੀ?
ਸਰ, ਲਾਲ ਜੀ ਟੀਵੀ ਸੈਂਟਰ ਆਪਣਾ ਮੜੀਆਂ ਲੱਗੇ ਅ, ਧਾਰੀਵਾਲ।
ਜੀ।
ਹਾਂਜੀ, ਆ ਉਸ ਤੋਂ ਬਾਅਦ ਦੇਖਦੇ ਹਾਂ ਅਸੀਂ ਕਿ ਅੱਗ ਬਹੁਤ ਭਿਆਨਕ ਲੱਗੀ ਹੋਈ ਹੈ, ਜਿੱਥੇ ਕਿ ਸਾਡੇ ਫਾਇਰ ਕਰਮਚਾਰੀਆਂ ਨੇ ਮੌਕੇ ਤੇ ਜਦੋਜਹਿਦ ਨਾਲ ਅੱਗ ਤੇ ਕਾਬੂ ਪਾਇਆ।
ਸਰ, ਇਸ ਵੇਲੇ ਦੀ ਕੀ ਮੌਜੂਦਾ ਪੋਜੀਸ਼ਨ ਵਾ ਦੱਸ ਦਿਓ, ਕੀ ਅੱਗ ਦੇ ਉੱਤੇ ਕਾਬੂ ਪਾ ਲਿਆ ਗਿਆ ਵਾ ਜਾਂ ਅਜੇ ਵੀ ਅਹ, ਤੁਹਾਡਾ ਜਿਹੜਾ ਮਿਸ਼ਨ ਇਹ ਚੱਲ ਰਿਹਾ ਵਾ?
ਸਰ, ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਬਾਕੀ ਸਰ, ਅਸੀਂ ਇੱਥੇ ਹਜੇ ਪ੍ਰੈਜ਼ੈਂਟ ਹਾਂ ਕਿ ਕਿ ਬਾਈ ਚਾਂਸ ਅੱਗੇ ਅੱਗ ਲੱਗਦੀ ਹੈ ਤਾਂ ਅਸੀਂ ਉਹਨੂੰ ਬੁਝਾ ਸਕੀਏ।
ਅਹ, ਸਰ, ਕੀ ਕੋਈ ਅਹ, ਸ਼ੁਰੂਆਤ ਦੇ ਵਿੱਚ ਕਾਰਨ ਦਾ ਪਤਾ ਲੱਗਾ, ਕੀ ਕਾਰਨ ਵਾ ਅੱਗ ਲੱਗਣ ਦਾ?
ਸਰ, ਇਹ ਕਾਰਨ ਨਾ ਮਾਲੂਮ ਹੈ ਤੇ ਸਰ, ਇਨਵੈਸਟੀਗੇਸ਼ਨ ਦੇ ਦੌਰਾਨ ਅਸੀਂ ਪਤਾ ਕਰਾਂਗੇ ਕਿਸ ਦੌਰਾਨ ਅੱਗ ਲੱਗੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਦੁਕਾਨ ਦੇ ਮਾਲਕ ਵੱਲੋਂ ਦੱਸਿਆ ਗਿਆ ਕਿ ਕਾਫੀ ਵੱਡਾ ਨੁਕਸਾਨ ਹੋਇਆ ਹੈ, ਤਾਂ ਇਸ ਨੂੰ ਲੈ ਕੇ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ ਤਾਂ ਆਪਣੀ ਦੁਕਾਨਾਂ ਦੇ ਅੰਦਰ ਪੂਰੇ ਧਿਆਨ ਦੇ ਨਾਲ ਸਮਾਨ ਰੱਖ ਕੇ ਜਾਇਆ ਕਰੋ। ਦੂਜੇ ਪਾਸੇ ਜੋ ਤੁਹਾਨੂੰ ਲੱਗਦਾ ਕਿ ਸ਼ਾਰਟ ਸਰਕਟ ਦੇ ਨਾਲ ਇਦਾਂ ਦੇ ਪੁਆਇੰਟ ਹੁੰਦੇ ਨੇ ਜਾਂ ਫਿਰ ਇਸ ਤਰੀਕੇ ਦੀ ਕੋਈ ਜਿੱਦਾਂ ਆਪਾਂ ਕਰਦੇ ਹਾਂ ਧੂਪ ਬੱਤੀ ਕਈ ਵਾਰੀ ਕਰ ਲੈਂਦੇ ਆ, ਬੰਦਾ ਜੋਤ ਲਗਾ ਦਿੰਦਾ ਹੈ, ਤਾਂ ਉਹ ਜੋਤ ਦੇ ਨਾਲ ਕਈ ਵਾਰੀ ਕੱਪੜਾ ਲਗਾਇਆ ਹੁੰਦਾ ਹੈ ਮੰਦਿਰ ਦੇ ਵਿੱਚ, ਤਾਂ ਉਸ ਦੇ ਕਾਰਨ ਵੀ ਕਈ ਵਾਰ ਅੱਗ ਲੱਗਣ ਦੀਆਂ ਘਟਨਾਵਾਂ ਕਾਫੀ ਵਾਪਰ ਜਾਂਦੀਆਂ ਨੇ। ਪਰ ਇਹ ਘਟਨਾ ਵਾਪਰਨ ਦੇ ਨਾਲ ਕਾਫੀ ਵੱਡਾ ਨੁਕਸਾਨ ਇਸ ਦੁਕਾਨਦਾਰ ਦਾ ਹੋਇਆ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰ।